ਸਟਾਫ ਫੈਕਲਟੀ ਸਯੁਕਤ ਪੰਜਾਬ ਐਸੋਸੀਏਸ਼ਨ ਦੇ ਟੀਚਰਜ਼ ਅਤੇ ਪ੍ਰੋਫੈਸਰਾਂ ਵੱਲੋਂ ਪਟਿਆਲਾ ਦੇ ਸਰਕਾਰੀ ਗਰਲਸ ਕਾਲਜ ਦੇ ਬਾਹਰ ਆਪਣੀਆਂ ਨੌਕਰੀਆਂ ਨੂੰ ਪ੍ਰਕਰਾਰ ਰੱਖਣ ਲਈ ਸਯੁਕਤ ਤੌਰ ਤੇ ਰੋਸਟਰ ਨਾ ਲਾਇਆ ਗਿਆ।

ਔਰ ਅੱਸੀ ਗੈਸਫਿਕੀਟੀ ਲੈਕਚਰਾਰਾ ਪੰਜਾਬ ਦੇ ਅਸੀਂ ਸਰਕਾਰੀ ਕਾਲਜ ਲੜਕੀਆਂ ਦੇ ਬਾਹਰ ਧਰਨਾ ਲਗਾਇਆ ਹੋਇਆ ਕਿਉਂਕਿ ਸਰਕਾਰ ਨੇ 2021 ਦੇ ਵਿੱਚ 1150 ਭਰਤੀਆਂ ਕਰਦੀਆਂ ਸੀਗੀਆਂ ਉਸ ਤੋਂ ਬਾਅਦ ਉਹ ਭਰਤੀਆਂ ਤੇ ਕੇਸ ਹੋ ਗਈ ਕਿਉਂਕਿ ਉਹਨਾਂ ਵਿੱਚ ਬਹੁਤ ਸਾਰੀਆਂ ਕਮੀਆਂ ਸੀਗੀਆਂ ਉਹ ਭਰਤੀਆਂ ਕਾਲੀ-ਕਾਲੀ ਦੇ ਵਿੱਚ ਕੱਢੀਆਂ ਗਈਆਂ ਸੀ 40 ਦਿਨਾਂ ਦੇ ਵਿੱਚ ਉਹ ਭਰਤੀਆਂ ਦਾ ਜਿਹੜਾ ਪ੍ਰੋਸੈਸ ਸੀ ਉਹ ਕੰਪਲੀਟ ਕਰ ਲਿਆ ਗਿਆ ਤੇ ਕੋਰਟ ਨੇ ਉਹ ਭਰਤੀਆਂ ਰੱਦ ਕਰ ਦਿੱਤੀਆਂ ਸੀਗੀਆਂ ਸਿੰਗਲ ਬੈਂਚ ਦੇ ਠੀਕ ਹੈ ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਅੱਜ ਇਹਨਾਂ ਭਰਤੀਆਂ ਦੀ ਖੇਲਣ ਕਰ ਰਹੀ ਹੈ ਉਹ ਦੋ ਇਹਨਾਂ ਭਰਤੀਆਂ ਦੇ ਖਿਲਾਫ ਸੀ ਕਿਉਂਕਿ ਉਹਨਾਂ ਤੋਂ ਬਹੁਤ ਸਾਰੀਆਂ ਕਮੀਆਂ ਸੀ ਤੇ ਅੱਜ ਉਹ ਡਬਲ ਬੈਂਚ ਤੇ ਉਹ ਭਰਤੀਆਂ ਨੂੰ ਜਿਹੜਾ ਹੈ ਹਰੀ ਚੰਗੀ ਦੇ ਦਿੱਤੀ ਗਈ ਹੈ ਤੇ ਰਾਤੋਂ ਰਾਤ ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ ਦੋ ਛੁੱਟੀਆਂ ਸੀਗੀਆਂ ਸੰਡੇ ਔਰ ਸੈਟਰਡੇ ਰਾਤੋਂ ਰਾਤ ਜਿਹੜਾ ਹੈ ਸਰਕਾਰ ਨੇ ਈਮ ਵਜੇ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਉਹ ਬੰਦੇ ਜੁਆਇਨ ਕਰਾਏ ਉਹਨਾਂ ਪੋਸਟਾਂ ਦੇ ਉੱਤੇ ਜਿਨ੍ਹਾਂ ਪੋਸਟਾਂ ਤੇ ਆਲਰੇਡੀ ਬੰਦੇ ਕੰਮ ਕਰਦੇ ਸੀਗੇ ਮਤਲਬ ਸਰਕਾਰ ਨੂੰ ਚਾਹੀਦਾ ਸੀ ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ ਸਰਕਾਰ ਨੂੰ ਚਾਹੀਦਾ ਸੀ ਕਿ ਜੇ ਉਹਨਾਂ ਨੂੰ ਤੁਸੀਂ ਜੁਆਇਨ ਕਰਾਣਾ ਹੈ ਤਾਂ ਉਹਨਾਂ ਲਈ ਨਵੀਆਂ ਪੋਸਟਾਂ ਜਿਹੜੀਆਂ ਆ ਉਹ ਕ੍ਰੀਏਟ ਕੀਤੀਆਂ ਜਾਣੀਆਂ ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਕੀਤੀਆਂ ਗਈਆਂ ਜਿਹੜੇ ਜਿੱਥੇ ਆਲਰੇਡੀ ਬੰਦੇ ਕੰਮ ਕਰ ਰਹੇ ਸੀ ਉਹਨਾਂ ਨੂੰ ਉਹਨਾਂ ਦੀਆਂ ਸੀਟਾਂ ਦੇ ਹੀ ਉਹਨਾਂ ਨੂੰ ਲਿਆ ਕੇ ਦਿਖਾ ਦਿੱਤਾ ਗਿਆ ਸਾਡੀ ਸਰਕਾਰ ਤੋਂ ਇਹ ਮੰਗ ਹੈ ਕਿ ਸਾਨੂੰ ਸਾਡੀਆਂ ਸੀਟਾਂ ਤੇ ਹੀ ਪੱਕਾ ਕੀਤਾ ਜਾਵੇ ਔਰ ਉਹਨਾਂ ਦੇ ਵਾਸਤੇ ਨਵੇਂ ਪੋਸਟਾਂ ਜਣੀਆਂ ਨੇ ਉਹ ਕ੍ਰੀਏਟ ਕੀਤੀਆਂ ਜਾਣ ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ ਨੌਕਰੀ ਜਿਹੜੀ ਸਭ ਨੂੰ ਚਾਹੀਦੀ ਹੈ ਸਾਨੂੰ ਵੀ ਚਾਹੀਦੀ ਹੈ ਸਾਡੇ ਵਿੱਚ ਬਹੁਤ ਸਾਰੇ ਬੰਦੇ ਨੇ ਜਿਹੜੇ 25 25 26 26 ਸਾਲ ਤੋਂ ਲੱਗੇ ਹੋਏ ਨੇ ਮਤਲਬ ਘੱਟੋ ਘਾਟ 10 ਸਾਲ ਤੇ ਵੱਧ ਤੋਂ ਵੱਧ 25 26 ਸਾਲ ਮਤਲਬ ਇਸ ਇੰਨੇ ਮਤਲਬ ਹੈਗੇ ਨੇ ਕੋਈ ਐ ਨਹੀਂ ਹੈਗਾ ਕੋਈ 2-3 ਸਾਲ ਪੁਰਾਣਾ 4 ਸਾਲ ਪੁਰਾਣਾ ਐਦਾਂ ਨਹੀਂ ਹੈ 8 ਤੋਂ 10 ਸਾਲ ਤੋਂ ਲੈ ਕੇ 25 26 ਸਾਲ ਤੋਂ ਲੋਕ ਜਿਹੜੇ ਨੇ ਇੱਥੇ ਮਤਲਬ ਕੰਮ ਕਰ ਰਹੇ ਨੇ ਤੇ ਜੀ ਉਹਨਾਂ ਨੂੰ ਇੱਕੋ ਦਮ ਰਾਤੋ ਰਾਤ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਹੁਣ ਵੀ ਤੁਹਾਡੀਆਂ ਪੋਸਟਾਂ ਤੇ ਹੋਰ ਲੈ ਆ ਕੇ ਬੰਦੇ ਬਿਠਾ ਦਿੱਤੇ ਗਏ ਤੇ ਇਹ ਤਾਂ ਫਿਰ ਬਹੁਤ ਔਖਾ ਕੰਮ ਹੈ ਨਾ ਕਿ ਸਾਡੀਆਂ ਨਾਲੇ ਐਦਾ ਲਿਖਤਾ ਸਰਕਾਰ ਨੇ ਵੀ ਇਹਨਾਂ ਸੀਟਾਂ ਜੀ ਤੁਸੀਂ ਜਿੱਥੇ ਸੀ ਬੈਠੇ ਆ ਵੀ ਇਹ ਸੀਟਾਂ ਨੂੰ ਖਾਲੀ ਸਮਝਦੇ ਤੇ ਨਵੇਂ ਬੰਦੇ ਜਿਹੜੇ ਉਹ ਰੱਖੇ ਜਾਣ ਇਸ ਤਰ੍ਹਾਂ ਤਾਂ ਐ ਹੋ ਗਿਆ ਕਿ ਇੱਕ ਬੰਦੇ ਦੇ ਹੱਥ ਚੋਂ ਖਾਲੀ ਹੋ ਕੇ ਗੁੱਜੇ ਨੂੰ ਖੜਾ ਦਿੱਤੀ ਠੀਕ ਹੈ ਅਸੀਂ ਇਸਦਾ ਸਖ਼ਤ ਵਿਰੋਧ ਕਰਦੇ ਹਾਂ ਤੇ ਸਰਕਾਰ ਅਗੇ ਮੰਗ ਕਰਦੇ ਹਾਂ ਕਿ ਇਸ ਉਹਨਾਂ ਲਈ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਾਣ ਤੇ ਸਾਨੂੰ ਸਾਡੀਆਂ ਸੀਟਾਂ ਤੇ ਬਰਕਰਾਰ ਰੱਖਿਆ ਜਾਵੇ ਤੇ ਸਾਨੂੰ ਪੱਕਾ ਕੀਤਾ ਜਾਵੇ। ਸਾਈਟ ਹਾਂਜੀ ਮੈਡਮ ਕੀ ਨਾਮ ਹੈ ਤੇ ਅੱਜ ਧਰਨਾ ਲਗਾਇਆ ਹੈ ਕਿਸ ਵਾਰੀ ਅਸੀਂ ਜਸਪੀਤ ਕੰਨੜੀ ਸਾਇਕਲ ਪ੍ਰੋਫੈਸ਼ਨ ਇੱਥੇ ਅਸੀਂ ਸਾਰੇ ਤੇ ਸਰਕਾਰੀ ਕਰਮਚਾਰੀ ਗੜੀਆਂ ਹੈ ਨਾ ਸਾਡੀ ਕੋਈ ਇੱਕ ਛੋਟੀ ਮੰਗ ਹੈ। ਕੀ ਸਾਡੀ ਨੌਕਰੀ ਜੋ ਹੈ ਨਾ ਇਸ ਵਕਤ ਖਤਰੇ 'ਚ ਆਇਆ ਪਤਾ ਹੀ ਹੈ ਕਿ ਜਿਸ ਤਰ੍ਹਾਂ ਸਰਕਾਰ ਨੇ ਇਸ ਤਰੀਕੇ ਨਾਲ ਕਰ ਰਹੀ ਹੈ ਕਿ ਕੀ ਆ ਰਿਹਾ ਉਹ ਸਾਡੇ ਲਈ ਹੁਣ ਇੱਕ ਪੰਧਰਾ ਬਣ ਚੁੱਕਿਆ ਨੇ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਖੜੇ ਅਸੀਂ ਸਿਰਫ ਆਪਣੇ ਹੱਕਾਂ ਲਈ ਖੜੇ ਆ ਕਿ ਸਾਨੂੰ ਸਰਕਾਰ ਸਾਡੇ ਵੱਲ ਧਿਆਨ ਦੇਵੇ ਜੋ ਖਾਲੀ ਕਾਮੀਆਂ ਹੋਈਆਂ ਨੇ ਉਹਨਾਂ ਦੀ ਪੋਸਟਾਂ ਵੀ ਭਰਤੀ ਕੀਤੀ ਜਾਵੇ ਇਸਾ ਨੂੰ ਸਾਡੀ ਸੀਟ ਤੇ ਸੁਰੱਖਿਤ ਕੀਤਾ ਜਾਵੇ ਨਾਲ ਹੀ ਵੀ ਅਸੀਂ ਅੜ ਗਏ ਆ ਕਿ ਸਾਨੂੰ ਪੱਕਾ ਵੀ ਕੀਤਾ ਜਾਵੇ ਕਿਉਂਕਿ ਜਿਸ ਤਰ੍ਹਾਂ ਹਰ ਵਾਰੀ ਕੋਈ ਨਾ ਕੋਈ ਸੜਕ ਨੂੰ ਸਹੀ ਬਤਾਂਦੀ ਰਹੇ ਅਸੀਂ ਸਦੋ ਆਪਣੇ ਅਸਿੱਤ ਨੂੰ ਲੈ ਕੇ ਅਸੀਂ ਖੜੇ ਰਹਿਵਾਂਗੇ ਹਰ ਵਾਰ ਅਸੀਂ ਬੁਲਾਰੇ ਬਣੇ ਰਾਵਾਂਗੇ ਹੁਣ ਸਾਨੂੰ ਸਦਾ ਹੱਥ ਪੂਰੀ ਤਰ੍ਹਾਂ ਚਾਹੀਦਾ ਹੈ ਇਸ ਲਈ ਅੱਜ ਅੱਜ ਸਾਡੀ ਯੂਨੀਅਨ ਵੱਲੋਂ ਸਾਨੂੰ ਮੈਸੇਜ ਹੈ ਕਿ ਅੱਜ ਦਾ ਦਿਨ ਅੱਜ ਦੇ ਦਿਨ ਸਾਰੇ ਸਰਕਾਰੀ ਕਾਲਜਾਂ ਵਾਲੇ ਐਸਟੀ ਫੈਕਲਟੀ ਸਾਹਿਬ ਪ੍ਰੋਫੈਸਰ ਜਿੰਨੇ ਵੀ ਆ ਅਸੀਂ ਸਾਰੇ ਅੱਜ ਕਰਨੇ ਆ ਰੋਸ ਕਰਨਾ ਹੈ ਸਾਡਾ ਕਿਸੇ ਨਾਲ ਇਸ ਸਰਕਾਰ ਦੇ ਕੰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਸਾਡਾ ਸਿਰਫ ਇਤੋਂ ਹੀ ਮੰਗ ਹੈ ਕਿ ਸਥਾਨ ਨੂੰ ਸਾਡੀ ਜੋ ਜੋਰ ਤੇ ਰੱਖਿਆ ਗਿਆ ਉਸ ਉੱਤੇ ਸਾਨੂੰ ਵਿਰਾਜਮਾਨੀ ਰੱਖਿਆ ਜਾਵੇ ਕਿਹੜੀ ਥਾਂ ਤੇ ਲਗਾਏਗਾ ਤਰਨਾ ਜੀ ਅਸੀਂ ਲਗਾਇਆ ਜੀ ਆਪਣੇ ਸਰਕਾਰੀ ਕਾਲਜ ਲੜਕੀਆਂ ਪਟਿਆਲਾ ਦੇ ਬਾਹਰ ਅਸੀਂ ਬੈਠਾ ਕੀਤੇ ਕਿੰਨੇ ਸਾਲ ਤੋਂ ਲੋਕ ਨਹੀਂ ਕਰ ਰਹੇ ਤੁਸੀਂ ਸਰ ਇਸ ਕੋਲੋਂ ਇੱਥੇ 80 ਕੀ ਸਾਲ ਤੋਂ ਲੈ ਕੇ ਹੁਣ ਵੀ 8-8 ਸਾਲ ਪੁਰਾਣੇ ਵੀ ਟੀਚਰ ਇਸ ਵਿੱਚ ਸ਼ਾਮਿਲ ਨੇ ਤੇ ਕਈ ਇਸ ਤਰ੍ਹਾਂ ਦੇ ਟੀਚਰ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲਗਾਈ ਤੇ ਸਾਡਾ ਉਹ ਸਮਾਂ ਆ ਚੁੱਕੇ ਤੇ ਅਸੀਂ 12ਵੀਂ ਅਗਰ ਕਿਤੇ ਜਾਈਏ ਸੈਪਲਾਈ ਕਰਨ ਦੀ ਏਜ ਮੰਗ ਚੁੱਕੀ ਆ ਸਾਨੂੰ ਸਾਡੇ ਅਸੀਂ ਸਾਰੀ ਐਲੀਜੀਬਿਲਟੀ ਕੰਪਲੀਟ ਕਰਦੇ ਆ ਸਭ ਤਰ੍ਹਾਂ ਦੇ ਨਾਲ ਚੱਕਾ ਪੂਰੀਆ ਕਰਦੇ ਆ ਫਿਰ ਵੀ ਸਾਡੇ ਤੇ ਇੱਕੋ ਦਾ ਮੇਗਾਜ਼ ਗिराਇਆ ਗਿਆ ਇਹ ਸਰਕਾਰ ਤੇ ਵੀ ਪ੍ਰਸ਼ੰਤ ਜਿੰਨਾ ਹੁਣ ਸਾਰੇ ਪਾਸੇ ਇਸ ਦਾ ਹੋ ਚੁੱਕਾ ਵਿਰੋਧ ਹੋ ਰਿਹਾ ਤੁਸੀਂ ਦੇਖ ਰਹੇ ਹੋ सारी मीडिया की आ चुकी खबर इस बारे गांज के एजेंसियों का प्रॉपर्टी बेचने और खरीदने के लिए संपर्क करें फेयर डील प्रॉपर्टीज